ਆਪਣੇ ਗੁਰਸੇਵਕ ਸਿੰਘ ਨੇ ਇੱਥੇ ਨਿਊ ਵੈਸੇ ਰਹਿਣ ਵਾਲੇ ਹੈਗੇ ਮੰਗੇਵਾਲਾ, ਜ਼ਿਲ੍ਹਾ ਮੋਗਾ ਦੇ। ਇਹਨਾਂ ਦਾ ਇੱਥੇ ਭਾਈ ਸੀਗਾ ਮਨਜੀਤ ਸਿੰਘ, ਜੋ ਸੁਖਦੀਪ ਸਿੰਘ ਨਾਂ ਦੀ ਲੇਡੀ ਨਾਲ ਮੈਰਿਡ ਸੀਗਾ, ਇੱਥੇ ਜੀਰੇ ਰਹਿੰਦੇ ਸੀਗੇ। ਇਹ 6 ਤਰੀਕ ਨੂੰ ਜਿਹੜਾ ਇਹਦਾ ਭਾਈ ਸੀਗਾ ਮਨਜੀਤ ਸਿੰਘ, ਉਹ ਘਰੋਂ ਚਲਾ ਗਿਆ ਸੀਗਾ। ਇਹਨਾਂ ਨੇ ਹੁਣ ਸਾਡੇ ਕੋਲੇ ਕੱਲ੍ਹ ਬਿਆਨ ਦਿੱਤਾ ਸੀਗਾ ਗੁਰਸੇਵਕ ਸਿੰਘ ਨੇ ਵੀ ਉਹਦੇ ਭਰਜਾਈ ਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਪਿਛਲੇ ਕਾਫੀ ਸਮੇਂ ਤੋਂ, ਵੀ ਉਹਨੇ ਉਹਨੂੰ ਉਹ ਬੰਦਿਆਂ ਦੇ ਰਾਹੀਂ ਕਿਡਨੈਪ ਕਰਵਾ ਦਿੱਤਾ ਮਾਰਨ ਦੀ ਨੀਅਤ ਨਾਲ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 43 ਜਿਹੜਾ 364 120 ਥਾਣਾ ਸਿਟੀ ਜ਼ਿਲ੍ਹਾ ਦਰਜ ਕੀਤਾ, ਜਿਹਦੇ ਤਹਿਤ ਇਸ ਲੇਡੀ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ। ਔਰ ਇਹ ਲੇਡੀ ਨੇ ਪੁੱਛਗਿੱਛ ਦੌਰਾਨ ਮੰਨਿਆ ਵੀ ਉਹਦੇ ਕਿਸੇ ਬੰਦੇ ਨਾਲ ਰਿਲੇਸ਼ਨ ਸੀਗੇ ਤੇ ਜਿਹਦੇ ਤਹਿਤ ਚੱਲਦਿਆਂ ਆਪਦੇ ਘਰ ਵਾਲੇ ਨੂੰ ਉਹਨੇ ਡਿਸਪੋਜ਼ ਕਰਾਉਣ ਲਈ ਆਪਦੇ ਜਿਹੜਾ ਪ੍ਰੇਮੀ ਦੇ ਨਾਲ ਸੰਪਰਕ ਕੀਤਾ ਤੇ ਜਿਸ ਤਹਿਤ ਉਹਨੂੰ ਬੁਲਾ ਕੇ ਇਹਨੇ 6 ਤਰੀਕ ਨੂੰ ਤੇ ਉਹਨਾਂ ਦੇ ਨਾਲ ਤੋਰਤਾ। ਤੇ ਬਾਕੀ ਅਜੇ ਤੱਕ ਉਸ ਬੰਦੇ ਦਾ ਕੋਈ ਸਾਨੂੰ, ਜਿਹੜਾ ਇਹਦਾ ਘਰ ਵਾਲਾ ਸੀਗਾ ਲੇਡੀ ਦਾ, ਅਜੇ ਤੱਕ ਉਹਦੀ ਲਾਸ਼ ਜਾਂ ਉਹਦੇ ਬਾਰੇ ਕੋਈ ਪਤਾ ਨਹੀਂ ਲੱਗਿਆ।
ਸਰ, ਕੋਈ ਇਸ ਕੇਸ ਦੇ ਵਿੱਚ ਕੋਈ ਗ੍ਰਿਫਤਾਰੀ ਕੀਤੀ ਗਈ?
ਹਾਂ, ਇਹਦੀ ਲੇਡੀ ਦੀ ਜਿਹੜੀ ਸੀਗੀ ਮੇਨ, ਉਹ ਜਿਹੜਾ ਮਨਜੀਤ ਸਿੰਘ ਜਿਹੜਾ ਕਿਡਨੈਪ ਹੋਇਆ, ਉਹਦੀ ਘਰ ਵਾਲੀ ਦੀ ਸੁਖਦੀਪ ਕੌਰ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ।
ਸਰ, ਜਿਹੜਾ ਇਹਦਾ ਪ੍ਰੇਮੀ ਸੀ ਉਹ
ਅਸੀਂ ਇਹ ਥੋੜ੍ਹਾ ਤਫਤੀਸ਼ ਕਿਉਂਕਿ ਅਜੇ ਜਾਰੀ ਹੈ, ਇਸ ਕਰਕੇ ਅਸੀਂ ਓਪਨਲੀ ਡਿਸਕਲੋਜ਼ ਨਹੀਂ ਕਰ ਸਕਦੇ ਤੇ ਬਾਕੀ ਹੁਣ ਸਾਰਾ ਸਾਨੂੰ ਪਤਾ ਲੱਗ ਚੁੱਕਾ, ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਲੇਡੀਜ਼ ਦਾ ਭਰਾ ਵੀ ਸਰ ਇਨਵੋਲਵ ਹੈ?
ਲੇਡੀ ਦੇ ਭਰਾ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ।
ਸਰ, ਜਿਹਨੇ ਇਹ ਲੜਕਾ ਕਿਡਨੈਪ ਕੀਤਾ।
ਇਹ ਐਸਐਸਓ ਸਾਹਿਬ ਮੇਰੇ ਕੋਲ ਹੀ ਬੈਠੇ ਆ। ਇਹ ਕੀ ਕੰਮ ਕਰਦੇ?
ਡੀਜੇ ਦਾ ਕੰਮ ਕਰਦਾ।
ਡੀਜੇ ਦਾ ਕੰਮ।